ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਦਸ ਮਹੀਨੇ ਤੋਂ ਸ਼ੰਭੂ ਔਰ ਖਨੌਰੀ ਬਾਰਡਰ ਤੇ ਕਿਸਾਨੀ ਸੰਘਰਸ਼ ਜਿਹੜਾ ਉਹ ਚੱਲ ਰਿਹਾ ਆ।
ਆਜੋ ਵੀਰ ਜੀ, ਆਜੋ, ਦੁੱਧ ਦਾ ਲੰਗਰ ਛਕ ਕੇ ਗਰਮਾ ਗਰਮ।
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਪ੍ਰਧਾਨ ਸਰਦਾਰ ਸਰਵਣ ਸਿੰਘ ਜੀ ਪੰਧੇਰ ਤੇ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੇ ਨੇਤਾ ਸਰਦਾਰ ਜਗਜੀਤ ਸਿੰਘ ਡੱਲੇਵਾਲ, ਉਹ ਪਿਛਲੇ ਤਕਰੀਬਨ ਇੱਕ ਮਹੀਨੇ ਤੋਂ ਮਰਨ ਵਰਤ ਤੇ ਬੈਠੇ ਹੋਏ ਹਨ। ਬਹੁਤ ਸਾਰੇ ਲੋਕ ਇਹ ਪੁੱਛਦੇ ਹਨ ਕਿ ਕਿਸਾਨਾਂ ਨੂੰ ਸੰਘਰਸ਼ ਕਿਉਂ ਕਰਨਾ ਪੈ ਰਿਹਾ।
ਆਜੋ ਮੇਰਾ ਵੀਰ, ਸੇਵਾ ਕਰ।
ਇਸ ਤੋਂ ਪਹਿਲਾਂ ਮੋਦੀ ਨੇ ਤਿੰਨ ਕਾਲੇ ਕਾਨੂੰਨ ਜਿਹੜੇ ਹੈ ਉਹ ਲਿਆਂਦੇ ਸੀ, ਉਹਦਾ ਕਰਕੇ ਕਿਸਾਨਾਂ ਨੂੰ ਤੇਰਾਂ ਮਹੀਨੇ ਦਿੱਲੀ ਦੀਆਂ ਸੜਕਾਂ ਤੇ ਬਹਿਣਾ ਪਿਆ ਸੀ ਤੇ ਉਹ ਤਿੰਨ ਕਾਨੂੰਨ ਜਿਹੜੇ ਆ ਉਹ ਵਾਪਸ ਕਰਨੇ ਪਏ।
ਆਜੋ ਮੇਰਾ ਵੀਰ, ਗਰਮਾ ਗਰਮ ਦੁੱਧ ਦਾ ਲੰਗਰ ਛਕ ਕੇ ਜੀ, ਦੁੱਧ ਦਾ ਲੰਗਰ।
ਉਸ ਤੋਂ ਬਾਅਦ ਹੀ ਸਾਰੇ ਪਤਾ ਲੱਗਾ,
ਆਜੋ ਭਾਜੀ, ਦੁੱਧ ਦਾ ਲੰਗਰ ਛਕ ਕੇ ਮੇਰਾ ਵੀਰ।
ਸਾਰੇ ਵਰਲਡ ਦੇ ਵਿੱਚ ਪਤਾ ਲੱਗਾ ਕਿ ਜਿਹੜੇ ਤਿੰਨ ਖੇਤੀ ਕਾਨੂੰਨ ਮੋਦੀ ਦੀ ਗੌਰਮੈਂਟ ਹੁਣ ਲੈ ਕੇ ਆਈ ਹੈ, ਇਹ ਲੰਮਾ ਸਮਾਂ ਪਹਿਲਾਂ ਹੀ ਉੱਥੇ ਬਾਹਰਲੀਆਂ ਕੰਟਰੀਆਂ ਦੇ ਵਿੱਚ ਲਾਗੂ ਹੋ ਚੁੱਕੇ ਆ, ਬਹੁਤ ਸਾਲ ਪਹਿਲਾਂ ਹੀ।
ਆਜੋ, ਥੋੜਾ ਸਾਈਡ ਤੇ ਹੋ ਜਾਓ। ਮੈਨੂੰ ਭਾਈ ਦੁੱਧ ਦਾ ਲੰਗਰ ਛਕ ਕੇ,
ਹੁਣ ਜਦੋਂ ਆਪਾਂ ਬਾਹਰ ਜਾਂਦੇ ਆ ਤੇ ਆਪਾਂ ਨੂੰ ਲੱਗਦਾ ਉੱਥੇ ਕਿ ਖਾਣ ਪੀਣ ਵਾਲੀਆਂ ਵਸਤਾਂ ਜਿਹੜੀਆਂ ਬਹੁਤ ਮਹਿੰਗੀਆਂ ਹੋ ਗਈਆਂ, ਕਿਉਂਕਿ ਉਹ ਸਾਰੀਆਂ ਕਾਰਪੋਰੇਟ ਘਰਾਣਿਆਂ ਦੇ ਹੱਥ ਦੇ ਵਿੱਚ ਆ ਗਈਆਂ। ਜਦੋਂ ਆਪਣਾ ਉਹ ਸੰਘਰਸ਼, ਕਿਸਾਨੀ ਸੰਘਰਸ਼ ਪਹਿਲਾਂ ਲੜਿਆ ਗਿਆ, ਉਦੋਂ ਸਾਰੇ ਵਰਲਡ ਦੇ ਕਿਸਾਨਾਂ ਨੂੰ ਇਹ ਪਤਾ ਲੱਗ ਗਿਆ ਕਿ ਸਾਡੇ ਨਾਲ ਵੀ ਇਹ ਧੋਖਾ ਜਿਹੜਾ ਹੋਇਆ ਆ।
ਦੁੱਧ ਦਾ ਲੰਗਰ ਛਕ ਕੇ ਮੇਰਾ ਵੀਰ, ਗਰਮਾ ਗਰਮ ਦੁੱਧ ਦਾ ਲੰਗਰ।
ਥੋੜ੍ਹਾ ਸਮਾਂ ਪਹਿਲਾਂ ਅਸੀਂ ਯੂਰਪ ਦੇ ਟੂਰ ਤੇ ਗਏ ਸਨ। ਉੱਥੋਂ ਬੈਲਜੀਅਮ ਤੋਂ, ਬੈਲਜੀਅਮ ਦੀ ਰਾਜਧਾਨੀ ਆ ਬਰੂਸਲ, ਜਿਸ ਦਿਨ ਅਸੀਂ ਉੱਥੋਂ ਬੱਸੇ ਚੜ੍ਹੇ ਸਾਂ, ਉਸ ਤੋਂ ਦੂਜੇ ਦਿਨ ਬੈਲਜੀਅਮ ਦੇ ਸਾਰੇ ਕਿਸਾਨਾਂ ਨੇ ਜਿੰਨਾ ਗੋਹਾ ਸੀ ਸਾਰਾ ਲਿਆ ਕੇ ਬਰੂਸਲ ਰਾਜਧਾਨੀ ਦੇ ਵਿੱਚ ਸੜਕਾਂ ਤੇ ਖਿਲਾਰ ਦਿੱਤਾ, ਕਿਉਂਕਿ ਪ੍ਰੋਟੈਸਟ ਸਾਰੀ ਦੁਨੀਆ ਦੇ ਵਿੱਚ ਹੋਣੇ ਸ਼ੁਰੂ ਹੋ ਚੁੱਕੇ ਹਨ, ਕਿਉਂਕਿ ਜਿਹੜੇ ਕਾਰਪੋਰੇਟ ਘਰਾਣੇ ਹਨ ਉਹੀ ਸਰਕਾਰਾਂ ਨੂੰ ਚਲਾ ਰਹੇ ਹਨ ਤੇ ਸਰਕਾਰਾਂ ਉਹਨਾਂ ਦੀਆਂ ਕਠਪੁਤਲੀਆਂ ਬਣ ਚੁੱਕੀਆਂ ਨੇ।
ਵਾਹਿਗੁਰੂ ਜੀ, ਦੁੱਧ ਦਾ ਲੰਗਰ ਛਕ ਕੇ।
ਹੁਣ ਆਪਾਂ ਖਬਰ ਸੁਣ ਰਹੇ ਹਾਂ ਕਿ ਇੰਗਲੈਂਡ ਦੇ ਵਿੱਚ ਵੀ ਜਿਹੜੇ ਟਰੈਕਟਰ ਮਾਰਚ ਨਿਕਲਣੇ ਸ਼ੁਰੂ ਹੋ ਚੁੱਕੇ ਹਨ। ਕਿੱਥੇ ਇੰਗਲੈਂਡ ਦੀ ਸਰਕਾਰ ਟਰੈਕਟਰਾਂ ਨੂੰ ਸੜਕਾਂ ਤੇ ਚੜ੍ਹਨ ਨਹੀਂ ਦਿੰਦੀ ਸੀ। ਇਸ ਸੰਘਰਸ਼ ਦੇ ਨਾਲ ਬੜੀ ਜਾਗਰਤੀ ਆਈ ਹੈ।
ਆਜੋ ਮੇਰਾ ਵੀਰ, ਗਰਮਾ ਗਰਮ ਦੁੱਧ ਦਾ ਲੰਗਰ ਛਕ ਕੇ ਜੀ, ਗਰਮਾ ਗਰਮ ਦੁੱਧ ਦਾ ਲੰਗਰ ਛਕ ਕੇ।
ਸੋ ਪਿਛਲੇ ਇੱਕ ਮਹੀਨੇ ਤੋਂ ਬਾਪੂ ਡੱਲੇਵਾਲ ਭੁੱਖ ਹੜਤਾਲ ਤੇ ਬੈਠੇ ਹੋਏ ਹਨ।
ਆਜੋ ਮੇਰਾ ਵੀਰ,
ਉਹਨਾਂ ਦੀਆਂ ਮੰਗਾਂ ਜਿਹੜੀਆਂ ਆ ਉਹ ਸਰਕਾਰ, ਕਿਉਂਕਿ ਪੰਜਾਬ ਨੂੰ ਬਹੁਤ ਸਾਰੀਆਂ ਫਸਲਾਂ ਦੇ ਉੱਤੇ ਐਮਐਸਪੀ ਮਿਲ ਰਹੀ ਹੈ
ਗਰਮਾ ਗਰਮ ਦੁੱਧ ਦਾ ਲੰਗਰ ਛਕ ਕੇ ਮੇਰਾ ਵੀਰ, ਗਰਮਾ ਗਰਮ।
ਤੇ ਭਾਰਤ ਦੇ ਬਹੁਤ ਸਾਰੇ ਸੂਬਿਆਂ ਦੇ ਵਿੱਚ ਐਮਐਸਪੀ ਨਹੀਂ ਹੈ, ਕੋਈ ਗਰੰਟੀ ਕਾਨੂੰਨ ਨਹੀਂ ਹੈ। ਤੁਸੀਂ ਫਸਲ ਬੀਜੀ ਹੈ, ਸਰਕਾਰ ਉਹਨੂੰ ਚੱਕੇਗੀ ਜਾਂ ਨਹੀਂ ਚੱਕੇਗੀ, ਜਾਂ ਫਿਰ ਕਾਰਪੋਰੇਟ ਘਰਾਣਿਆਂ ਨੂੰ ਫਾਇਦਾ ਪਹੁੰਚਾਉਣ ਦੇ ਲਈ ਬਾਹਰੋਂ ਬਾਹਰਲੀਆਂ ਕੰਟਰੀਆਂ ਦੇ ਵਿੱਚੋਂ ਦਾਲ ਜਿਹੜੀ ਆ ਉਹ ਮੰਗਾਈ ਜਾਏਗੀ, ਪਰ ਇੱਥੇ ਕਿਸਾਨਾਂ ਨੂੰ ਉਹਦੇ ਤੇ ਐਮਐਸਪੀ ਨਹੀਂ ਦੇਵੇਗੀ ਕਿ ਕਿਸਾਨ ਉਹ ਫਸਲ ਜਿਹੜੀ ਬੀਜ ਨਾ ਸਕਣ।
ਮੇਰਾ ਵੀਰ, ਥੋੜਾ ਥੋੜਾ ਮੋਟਰਸਾਈਕਲ ਹੋ ਜਾਓ, ਗੱਡੀਆਂ ਬਹੁਤ।
ਜੇ ਇਹ ਹਰਹਰ ਦੀ ਦਾਲ, ਮੂੰਗ ਦੀ ਦਾਲ ਬਾਹਰੋਂ ਮੰਗਾ ਰਹੇ ਨੇ, ਕੀ ਇਹ ਇੱਥੇ ਗਰੰਟੀ ਕਾਨੂੰਨ ਬਣਾ ਕੇ ਦੇਣ? ਜਿਸ ਰੇਟ ਤੇ ਬਾਹਰੋਂ ਖਰੀਦ ਰਹੇ ਨੇ ਉਸ ਰੇਟ ਤੇ ਇੱਥੋਂ ਦੇ ਕਿਸਾਨਾਂ ਦੇ ਕੋਲੋਂ ਖਰੀਦਣ।
ਆਜੋ ਮੇਰਾ ਵੀਰ, ਦੁੱਧ ਦਾ ਲੰਗਰ ਛਕ ਕੇ ਗਰਮਾ ਗਰਮ। ਵਾਹਿਗੁਰੂ ਜੀ,
ਆਪਾਂ ਕੁਝ ਸਮਾਂ ਪਹਿਲਾਂ ਸੀ ਕਿ ਇਹਨਾਂ ਨੇ ਪਾਕਿਸਤਾਨ ਦੇ ਵਿੱਚੋਂ ਖੰਡ ਮੰਗਾਈ ਸੀ, ਜਦ ਕਿ ਜਿਹੜੇ ਕਿਸਾਨਾਂ ਨੇ ਮਿੱਲਾਂ ਦੇ ਵਿੱਚ ਗੰਨਾ ਸਿੱਟਿਆ ਉਹਨਾਂ ਦੇ ਪੈਸੇ ਨਹੀਂ ਦਿੱਤੇ, ਪਾਕਿਸਤਾਨ ਦੇ ਵਿੱਚੋਂ ਮਹਿੰਗੇ ਭਾਅ ਦੀ ਖੰਡ ਲੈ ਆਂਦੀ।
ਆਜੋ ਛਕ ਕੇ ਗਰਮਾ ਗਰਮ। ਆਇਓ ਦੁੱਧ ਦਾ ਲੰਗਰ ਛਕ ਕੇ ਜੀ, ਗਰਮਾ ਗਰਮ ਜੀ।
ਉਹ ਮਹਾਰਾਸ਼ਟਰ ਦੇ ਮਰਾਠਿਆਂ ਨੇ ਫਿਰ ਸਾਰੀਆਂ ਬੋਰੀਆਂ ਜਿਹੜੀਆਂ ਪਾੜ ਪਾੜ ਕੇ ਟ੍ਰੇਨਾਂ ਦੇ ਵਿੱਚੋਂ ਸੜਕਾਂ ਦੇ ਖਿਲਾਰੀਆਂ।
ਆਜੋ ਮੇਰਾ ਵੀਰ ਸਾਰ ਦੇ ਮਾਰੋ, ਮੇਰਾ ਵੀਰ ਦੁੱਧ ਦਾ ਲੰਗਰ ਛਕ ਕੇ ਜੀ, ਗਰਮਾ ਗਰਮ।
ਸੋ ਮੈਂ ਸਾਰੇ ਲੋਕਾਂ ਨੂੰ ਬੇਨਤੀ ਕਰਦਾ ਆ, ਸ਼ਾਂਤਮਈ ਸੰਘਰਸ਼ ਆ, ਆਪਾਂ ਨੂੰ ਜ਼ਮੀਰ ਮਾਰ ਕੇ ਨਹੀਂ ਜੀਣਾ ਚਾਹੀਦਾ।
ਸਾਡਾ ਆਇਓ ਦੁੱਧ ਦਾ ਲੰਗਰ ਛਕ ਕੇ।
ਆਹ ਦਿਨ ਜਿਹੜੇ ਆ ਇਹ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੇ ਦਿਨ ਚੱਲ ਰਹੇ ਆ, ਗੁਰੂ ਦੇ ਪਿਆਰਿਆਂ ਦੇ ਚੱਲ ਰਹੇ ਆ, ਜੱਗ ਦੀ ਜ਼ਮੀਰ ਵਾਲਿਆਂ ਦੇ ਚੱਲ ਰਹੇ ਆ।
ਆਜੋ ਮੇਰਾ ਵੀਰ, ਗਰਮਾ ਗਰਮ ਦੁੱਧ ਛਕ ਕੇ, ਹੌਲੀ ਹੌਲੀ।
ਸੋ ਜਿਹੜੇ ਸ਼ੰਭੂ ਤੇ ਖਨੌਰੀ ਬਾਰਡਰ ਤੇ ਪਿਛਲੇ ਦਸ ਮਹੀਨੇ ਤੋਂ ਡਟੇ ਹੋਏ ਆ, ਉਹ ਸਾਰੇ ਵੀਰ ਜਿਹੜੇ ਆ ਉਹ ਸਾਹਿਬਜ਼ਾਦਿਆਂ ਦੇ ਵਾਰਸ ਨੇ, ਤੇ ਜਿਹੜੇ ਹਾਲੇ ਤੱਕ ਨਹੀਂ ਗਏ ਉਹ ਆਪਣੀ ਜ਼ਮੀਰ ਨੂੰ ਮਾਰ ਕੇ ਜੀ ਰਹੇ ਨੇ। ਸੋ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਆਪਾਂ ਸ਼ੰਭੂ ਤੇ ਖਨੌਰੀ ਬਾਰਡਰ ਤੇ ਪਹੁੰਚੀਏ।
ਆਜੋ ਮੇਰਾ ਵੀਰ, ਗਰਮਾ ਗਰਮ ਦੁੱਧ ਛਕ
ਬਾਪੂ ਡੱਲੇਵਾਲ ਦੀ ਸਪੋਰਟ ਤੇ ਆਪਾਂ ਨੂੰ ਸਾਰਿਆਂ ਨੂੰ ਜਾਣਾ ਚਾਹੀਦਾ।
ਆਜੋ ਮੇਰੇ ਵੀਰ, ਗਰਮਾ ਗਰਮ ਦੁੱਧ ਛਕ ਕੇ ਜੀ।
ਇਹ ਲੜਾਈ ਇਕੱਲੇ ਕਿਸਾਨ ਦੀ ਨਹੀਂ ਹੈ, ਜੇ ਕਿਸਾਨ ਮਰ ਗਿਆ ਤੇ ਉਹਦੇ ਨਾਲ ਨਾਲ ਆਪਾਂ ਸਾਰੇ ਮਾਰੇ ਜਾਵਾਂਗੇ, ਸਾਰੇ ਮਜ਼ਦੂਰ ਮਾਰੇ ਜਾਣਗੇ, ਕਿਉਂਕਿ ਜਦੋਂ ਇੱਕ ਵਾਰ ਕਾਰਪੋਰੇਟ ਦਾ ਕਬਜ਼ਾ ਹੋ ਗਿਆ ਤੇ ਫਿਰ ਕੋਈ ਵੀ ਨਹੀਂ ਬਚੇਗਾ।
ਬਾਬਾ ਸਾਹਿਬ ਜੀ ਵੀ ਬਹੁਤ ਸੇਵਾ ਕਰਦਾ ਆ।
ਸੋ ਕਾਰਪੋਰੇਟ ਨੂੰ ਖੇਤੀ ਸੈਕਟਰ ਤੋਂ ਦੂਰ ਰੱਖਣ ਦਾ ਕਰਕੇ ਆਪਾਂ ਸਾਰਿਆਂ ਨੂੰ ਜਿਹੜਾ ਉਹ ਹੰਭਲਾ ਮਾਰਨਾ ਚਾਹੀਦਾ। ਅੱਜ ਸ਼ੰਭੂ ਤੇ ਖਨੌਰੀ ਬਾਰਡਰ ਤੇ ਆਪਾਂ ਨੂੰ ਭਾਵੇਂ ਦੋ ਦਿਨ ਲਈ ਹਾਜ਼ਰੀ ਲਵਾਓ, ਸਾਰੇ ਪਰਿਵਾਰਾਂ ਨੂੰ ਬੇਨਤੀ ਹੈ ਕਿ ਦੋ ਦੋ ਚਾਰ ਚਾਰ ਜਾਣੇ ਜਿੰਨਾ ਵੀ ਹੋ ਸਕਦਾ ਆ ਉਹ ਆਪਾਂ ਉੱਥੇ ਪਹੁੰਚੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗਰਮਾ ਗਰਮ ਦੁੱਧ ਛਕ ਕੇ ਜੀ।